ਇਹ ਇੱਕ ਲੜਕੀ ਸਾਡੇ ਕੋਲ ਜੀ ਪਰਵਿੰਦਰ ਕੌਰ ਵਾਸੀ ਬਰਨਾਲਾ ਆਈ ਸੀ। ਉਹਨੇ ਦੱਸਿਆ ਸੀ ਵੀ ਥਾਣਾ ਮਹਿਲ ਕਲਾਂ ਦੀ ਜੀ ਇੱਕ ਏਐਸਆਈ ਜੱਗਾ ਸਿੰਘ, ਇੱਕ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ, ਉਹਨਾਂ ਨੇ ਉਹਦੇ ਬ੍ਰਦਰ ਨੂੰ ਪਿਛਲੇ ਦਿਨੀ ਕਿਸੇ ਮੁਕੱਦਮੇ 'ਚ ਅਰੈਸਟ ਕਰਿਆ ਸੀ ਜੀ। ਉਹਦੇ ਜਾਮਾ ਤਲਾਸ਼ੀ ਦੌਰਾਨ ਮਤਲਬ ਉਹਦੇ ਕੋਲੋਂ ਇੱਕ 1.5 ਤੋਲਾ ਗੋਲਡ ਦੀ ਚੇਨ, ਇੱਕ ਆਈਫੋਨ, ਇੱਕ ਘੜੀ ਪਲੱਸ 10,000 ਰੁਪਏ ਬਰਾਮਦ ਹੋਇਆ ਸੀ। ਇਹਨਾਂ ਕਰਮਚਾਰੀ ਨੇ ਉਹ ਰਿਕਾਰਡ 'ਚ ਨਹੀਂ ਲਿਆਂਦਾ ਜੀ, ਆਪਣੇ ਕੋਲ ਰੱਖ ਲਿਆ। ਪਰ ਉਹ ਲੜਕੀ ਜਦੋਂ ਆ ਕੇ ਉਹ ਮਿਲੀ, ਇਹਨਾਂ ਨੂੰ ਕਿਹਾ ਵੀ ਦੇਖੋ ਜੀ, ਸਮਾਨ ਸੀ ਸਾਡੇ ਮੁੰਡੇ ਕੋਲੇ, ਫੋਨ ਸੀ ਜਾਂ ਆਹ ਸੀ, ਇਹ ਸਾਨੂੰ ਦਿਓ ਚੀਜ਼ਾਂ ਸਾਡੀਆਂ। ਉਹ ਕਹਿੰਦੇ ਵੀ ਤੁਸੀਂ 50,000 ਰੁਪਇਆ ਲਿਆਓ, ਇਹ ਚੀਜ਼ਾਂ ਤੁਹਾਨੂੰ ਫੇਰ ਮਿਲਣਗੀਆਂ। ਅੱਜ ਅਸੀਂ ਜੀ ਸ਼ਾਮ ਜੇ ਨੂੰ ਬਾਅਦ ਦੁਪਹਿਰ ਮਹਿਲ ਕਲਾਂ ਥਾਣਾ ਵਿਖੇ ਇਹਦੀ ਸ਼ਿਕਾਇਤ ਤੇ ਰੇਡ ਕਰਕੇ ਏਐਸਆਈ ਜੱਗਾ ਸਿੰਘ ਤੇ ਸੀਨੀਅਰ ਕਾਂਸਟੇਬਲ ਇਹਨੂੰ ਗੁਰਪ੍ਰੀਤ ਸਿੰਘ ਨੂੰ ਰੈੱਡ ਹੈਂਡਡ ਅਰੈਸਟ ਕੀਤਾ 50,000 ਰੁਪਏ ਰਿਸ਼ਵਤ ਲੈਂਦਿਆਂ ਨੂੰ।
ਇਹ ਕਿੱਥੇ ਅਰੈਸਟ ਕੀਤਾ ਗਿਆ ਸਰ ਇਹਨੂੰ?
ਥਾਣਾ ਮਹਿਲ ਕਲਾਂ ਦੇ ਅੰਦਰ ਜੀ ਵਿੱਚ।
ਸਰ, ਇਹ ਕਿਹੜੇ ਕੇਸ ਦੇ ਵਿੱਚ ਸੀ ਇਹ?
ਜਿਹੜਾ ਉਹ ਕੇਸ ਸੀ ਉਹ?
ਇਹ ਕੋਈ ਮੁਕੱਦਮਾ ਨੰਬਰ 10/25 ਦਰਜ ਹੋਇਆ ਸੀ ਜੀ, ਉਹਦੇ ਵਿੱਚ ਸੀ ਉਹ ਮੁੰਡਾ, ਧਰਮਪ੍ਰੀਤ ਸਿੰਘ ਉਹ ਮੁੰਡੇ ਦਾ ਨਾਂ ਹੈ।
ਕਾਹਦਾ ਮਾਮਲਾ ਦਰਜ ਹੋਇਆ ਸਰ ਉਹ?
ਉਹਦੇ ਕੋਈ ਉਹਨਾਂ ਦਾ ਕੋਈ ਠੇਕੇ ਦੇ ਕੋਈ ਭੰਨ ਤੋੜ ਹੋਈ ਸੀ ਜੀ, ਉਹਦੇ ਸੰਬੰਧ 'ਚ ਕੇਸ ਰਜਿਸਟਰਡ ਹੋਇਆ ਵਾ।
ਕੀ ਨਾਮ ਸੀਗਾ ਸਰ ਉਹਨਾਂ ਦਾ?
ਉਹਦਾ ਨਾਂ ਸੀ ਜੀ ਮੁੰਡੇ ਦਾ ਧਰਮਿੰਦਰ ਸਿੰਘ ਹੈ ਜੀ।
ਹੁਣ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ, ਮੁਕੱਦਮਾ ਦਰਜ ਕਰਕੇ?
ਅਸੀਂ ਐਫਆਈਆਰ ਰਜਿਸਟਰ ਕਰਕੇ ਜੀ ਗਾਂਹ ਇਨਵੈਸਟੀਗੇਸ਼ਨ ਕਰਾਂਗੇ ਇਹਦੀ, ਤੇ ਵੀ ਜੇ ਕੋਈ ਹੋਰ ਇਹਦੇ ਵਿੱਚ ਹੋਇਆ, ਕਰਮਚਾਰੀ ਸ਼ਾਮਲ ਹੋਇਆ, ਤਾਂ ਉਸ ਅਨੁਸਾਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹ ਥਾਣੇ ਦੇ ਵਿੱਚੋਂ ਫੜੇ ਗਏ ਨੇ?
ਹਾਂਜੀ, ਥਾਣੇ ਦੇ ਅੰਦਰੋਂ ਫੜੇ ਗਏ ਨੇ। ਇਹ।